ਰਾਜਾ ਵੜਿੰਗ ਹੋਰੀ, ਅਕਾਲੀ ਦਲ ਦੇ ਵੀ ਬਹੁਤ ਸਾਰੇ ਜਿਹੜੇ ਆ ਨੁਮਾਇੰਦੇ ਟੀਵੀਆਂ ਤੇ ਬੈਠੇ ਆ, ਡਿਬੇਟਾਂ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਤੇ ਪਾ ਰਹੇ ਆ ਵੀ ਦੇਖੋ ਆਮ ਆਦਮੀ ਪਾਰਟੀ ਲੀਡਰ ਧੱਕਾ ਕਰ ਰਹੇ ਆ। ਮੈਂ ਦੱਸਣਾ ਚਾਹੁੰਦਾ ਇਹਨਾਂ ਸਾਰਿਆਂ ਨੂੰ, ਅਕਾਲੀ ਕਾਂਗਰਸੀਆਂ ਨੂੰ, ਮੈਂ ਆਪਣੀ ਵਿਧਾਨ ਸਭਾ ਨਾਭਾ ਦੀ ਗੱਲ ਕਰਾਂ, ਜਦੋਂ ਬਲਾਕ ਸੰਮਤੀਆਂ ਪਿਛਲੀਆਂ ਸੀ ਨਾ ਜੀ, ਸਾਡੇ ਤਿੰਨ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਕਿਡਨੈਪ ਕਰਕੇ ਲੈ ਗਏ ਸੀ ਕਾਂਗਰਸੀ ਜੀ, ਜਿਹੜੇ ਛੱਡੇ ਨੇ ਜੀ, ਇਹ ਨੋਮੀਨੇਸ਼ਨ ਭਰਨ ਤੋਂ ਬਾਅਦ ਛੱਡੇ ਇਹਨਾਂ ਨੇ ਜੀ। ਔਰ ਇੱਥੇ ਸਾਡੇ ਹਲਕੇ 'ਚ ਇੱਕ ਪਿੰਡ ਪੈਂਦਾ ਜੀ ਗੇਤੀ, ਗੇਤੀ ਪਿੰਡ ਦਾ ਜਿੱਤਿਆ ਹੋਇਆ ਸਰਪੰਚ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਸ਼ਰੇਆਮ ਹਰਾਤਾ ਸੀ ਜੀ। ਉਹ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਉੱਥੇ ਤਾਂ ਤੁਹਾਨੂੰ ਪਤਾ ਹੀ ਹੈ ਜੀ ਕੋਰਟਾਂ ਦੇ ਵਿੱਚ ਕਿੰਨਾ ਲੰਮਾ ਕੰਮ ਚਲੇ ਜਾਂਦਾ। ਤੇ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਨਗਰ ਕੌਂਸਲ ਨਾਭਾ ਦੀ, ਨਗਰ ਕੌਂਸਲ ਨਾਭਾ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਚਾਰ ਕੌਂਸਲਰ ਜਿੱਤ ਰਹੇ ਸੀਗੇ ਜੀ। ਇਹ ਧਰਮਸੋਤ ਜੀ ਜਿਹੜੇ ਹੁਣ ਕਹਿੰਦੇ ਆ ਬਾਹਰ ਕੱਲ੍ਹ ਕੁਰਸੀ ਡਾਹੀ ਬੈਠੇ ਸੀਗੇ, ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਕਰਕੇ ਚਾਰ ਦੇ ਚਾਰ ਕੌਂਸਲਰ ਆਮ ਪਾਰਟੀ ਦੇ ਹਰਾਏ ਆ ਜੀ। ਹੁਣ ਚਲੇ ਜਾ ਨਗਰ ਪੰਚਾਇਤ ਭਾਦਸੋਂ, ਪਿਛਲੀ ਇਲੈਕਸ਼ਨ ਦੇ ਵਿੱਚ ਇਹੀ ਧਰਮਸੋਤ, ਇਹੀ ਕਾਂਗਰਸ ਦੀ ਸਰਕਾਰ ਜਦੋਂ ਸੀਗੀ, ਇਹ ਮੰਤਰੀ ਸੀਗੇ, ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਕਰਕੇ ਸਾਡੇ ਜਿੱਤੇ ਹੋਏ ਦੋ ਤਿੰਨ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਨੂੰ ਸ਼ਰੇਆਮ ਅਨਾਉਂਸ ਹੋ ਗਏ ਸੀਗੇ, ਉਹਨਾਂ ਨੂੰ ਹਰਾ ਕੇ ਬਾਹਰ ਇਹਨਾਂ ਨੇ ਭੇਜਿਆ ਜੀ। ਇਹ ਕੰਮ ਕਰਦੇ ਰਹੇ ਆ। ਇੱਕ ਤਾਂ ਇਹ ਕੰਮ ਕਰਦੇ ਰਹੇ ਆ, ਦੂਜਾ ਇਹ ਗਿੱਟੇ ਮੋਢੇ ਇਹਨਾਂ ਦਾ ਬੰਦੇ ਮਾਰਨ ਤੱਕ ਦਾ ਵੀ ਕੰਮ ਕੀਤਾ ਜੀ ਇਹਨਾਂ ਨੇ ਤਾਂ, ਇਹਨਾਂ ਦਾ ਬੰਦੇ ਹੀ ਗਾਇਬ ਕਰਤੇ ਜੀ ਇਹਨਾਂ ਨੇ ਤਾਂ, ਇਹ ਤਾਂ ਕਤਲ ਤੱਕ ਚਲੇ ਜਾਂਦੇ ਸੀਗੇ ਜੀ। ਆਮ ਆਦਮੀ ਪਾਰਟੀ ਆ, ਦੇਖੋ ਮੈਂ ਸਾਡਾ ਐਮ ਐਲ ਏ ਆਫਿਸ ਆ, ਮੈਂ ਤਾਂ ਇੱਥੇ ਬੈਠਾ ਆਰਾਮ ਨਾਲ ਜੀ, ਸਮੂਥਲੀ ਜਿਹੜਾ ਪ੍ਰਸ਼ਾਸਨ ਦਾ ਕੰਮ ਆ ਐਸ ਡੀ ਐਮ ਨਾਭਾ ਦਾ ਉਹ ਆਰਾਮ ਨਾਲ ਕਰ ਰਹੇ ਆ, ਸਾਡੀ ਕੋਈ ਇੰਟਰਫੇਰੈਂਸ ਨਹੀਂ ਹੈਗੀ। ਹਾਂ, ਕਿਸੇ ਦਾ ਕੋਈ ਇਤਰਾਜ਼ ਹੈ ਜੀ, ਕਿਸੇ ਨੇ ਕੋਈ ਸ਼ਾਮਲਾਟ 'ਤੇ ਕਬਜ਼ਾ ਕੀਤਾ, ਕਿਸੇ ਦੇ ਕੋਈ ਕੇਸ ਚੱਲਦਾ ਜਾਂ ਕੋਈ ਹੋਰ ਕੋਈ ਪ੍ਰੋਬਲਮ ਹੈ, ਜਿਹੜਾ ਕ੍ਰਾਈਟੇਰੀਆ ਇਲੈਕਸ਼ਨ ਕਮਿਸ਼ਨ ਦੇ ਦਾਇਰੇ ਤੋਂ ਬਾਹਰ ਹੁੰਦਾ ਉਹ ਇਲੈਕਸ਼ਨ ਨਹੀਂ ਲੜ ਸਕਦਾ। ਉਹ ਹੱਕ ਹੈ ਜੀ ਹਰ ਕਿਸੇ ਦਾ, ਉਹ ਹਰੇਕ ਪਾਰਟੀ ਦਾ ਹੱਕ ਹੈ ਜੀ, ਉਹ ਲਾਉਂਦੇ ਨੇ ਅਗਲੇ, ਜਿਹੜਾ ਸਹੀ ਹੋਊਗਾ ਜੀ ਉਹ ਇਲੈਕਸ਼ਨ ਲੜੂਗਾ ਜੀ। ਮੈਂ ਇਹ ਦੱਸਣਾ ਚਾਹੁੰਦਾ ਰਾਜਾ ਵੜਿੰਗ ਜੀ ਨੂੰ ਤੇ ਜਿਹੜੇ ਅਕਾਲੀ ਦਲ ਵਾਲੇ ਇਹ ਬੋਲ ਰਹੇ ਆ ਟੀਵੀਆਂ 'ਤੇ ਕਿ ਜਿੰਨੀ ਗੁੰਡਾਗਰਦੀ ਤੁਹਾਡੇ ਰਾਜਾਂ ਦੇ ਵਿੱਚ ਹੋਈ ਆ ਨਾ ਜੀ, ਜਿੰਨਾ ਤੁਸੀਂ ਸਾਡੇ ਹਲਕਾ ਸਨੌ ਸਨੌਰ ਸਾਡਾ ਪਿੰਡ ਉੱਥੇ ਪੈਂਦਾ, ਇੱਕ ਬੰਦਾ ਸਾਡੇ ਪਿੰਡ ਦਾ ਜਿਹੜਾ ਸਰਪੰਚ ਹਾਰ ਗਿਆ ਸੀਗਾ ਜੀ, ਇਹ ਹੋ ਗਈ ਘੱਟੋ ਘੱਟ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਜੀ, ਸਰਪੰਚ ਹਾਰ ਗਿਆ ਸੀਗਾ, ਕਾਂਗਰਸ ਦੀ ਸਰਕਾਰ ਸੀਗੀ, ਸ਼ਰੇਆਮ ਉਸ ਉਹ ਉਹ ਹਾਰੇ ਹੋਏ ਬੰਦੇ ਨੂੰ ਸ਼ਰੇਆਮ ਇਹਨਾਂ ਨੇ ਜਿੱਤ ਦਾ ਜਿੱਤ ਅਨਾਉਂਸ ਕਰਤੇ ਸੀ ਵੀ ਇਹ ਜਿੱਤ ਗਿਆ ਜੀ। ਇਹ ਕੁਛ ਕਰਦੇ ਰਹੇ ਨੇ ਜੀ ਇਹ। ਤੇ ਹੁਣ ਇਹਨਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਮੰਜੇ ਥੱਲੇ ਡੰਡਾ ਫੇਰੋ। ਤੁਸੀਂ ਤਾਂ ਆਪ ਇੰਨਾ ਕੁਛ ਗਲਤ ਕਰਕੇ ਅੱਜ ਤੁਸੀਂ ਜਿਹੜੇ ਦੁੱਧ ਧੁੱਤੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ। ਜਿੰਨੀ ਗੁੰਡਾਗਰਦੀ ਤੁਸੀਂ ਕੀਤੀ ਹੈ ਅਕਾਲੀ ਕਾਂਗਰਸ ਨੇ ਆਪਣੇ ਰਾਜ ਦੇ ਟਾਈਮ, ਆਮ ਆਦਮੀ ਪਾਰਟੀ ਤਾਂ ਬਹੁਤ ਇਮਾਨਦਾਰੀ ਨਾਲ ਫਿਰ ਇਲੈਕਸ਼ਨ ਕਰਾ ਰਹੀ ਹੈ। ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਆਪਣੇ ਕੰਮਾਂ ਦੇ ਵੋਟ ਮੰਗਣਗੇ ਜੀ, ਨਾ ਕਿ ਇੱਦਾਂ ਦੀ ਇੱਦਾਂ ਦਾ ਕੰਮ ਕਰਕੇ। ਸਾਨੂੰ ਆਪਣੇ ਕੰਮਾਂ 'ਤੇ ਭਰੋਸਾ ਹੈ ਜੀ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਕੰਮ ਕੀਤਾ ਜੀ।